ਬਣ ਜਾਂਦੀਆਂ ਨੇਗੀਆਂ ਹੈਂ, ਗੱਲਾਂ ਦੇ ਬਲਾਕ ਬਣ ਜਾਂਦੇ ਨੇਗੇ ਹੈਂ।
ਪਰ ਆਇਆ ਵੀ ਲੋਕਾਂ ਨੇ ਕਿਹੜਾ ਮੂੰਹ ਫੜੀ ਦਾ ਹੈਗਾ ਵੀ ਚੱਲ।
ਤੇ ਹੁਣ ਇੱਥੇ ਮੈਂ ਤੇਰੇ ਨਾਲ ਠੋਰਾ ਠਾਰੀ ਕਰਾਉਂਦੀ ਤੁਰੀ ਫਿਰਦੀ, ਨਾਲੇ ਮੇਰਾ ਸਰੀਰ ਸੈੱਟ ਹੈ, ਡੇਲੀ ਦਾ ਰੋਗ ਦਾ ਕੁੱਜਾ ਤੂੰ। ਜੇ ਕਿਸੇ ਦੇ ਕੋਈ ਜਾਊਂਗੀ,
ਫਿਰ ਕੋਈ ਨਹੀਂ, ਦਸ ਪੰਜ ਗੇੜੇ ਤੂੰ ਊਂ ਲਾ ਲਿਆ ਕਰ ਕੋਠੇ ਤੇ, ਦੱਸ ਕੰਮ ਜ਼ਰੂਰੀ ਕਰਨਾ ਹੈਗਾ।
ਜੇ ਕਿਸੇ ਦੇ ਜਾਊਂਗੀ, ਕੋਈ ਅਗਲਾ ਗੱਲ ਕਹਿ ਦਿੰਦਾ, ਉਹ ਕੋਈ ਗੱਲ ਇਹੋ ਜਿਹੀ ਹੁੰਦੀ, ਅਗਲਾ ਕੋਈ ਚੁਗਲੀ ਕਹਿ ਦਿੰਦਾ, ਉਹ ਚੁਗਲੀ ਜਾਂਦੀ, ਫਿਰ ਉਹ ਟੈਨਸ਼ਨ ਪੈ ਜਾਂਦੀ ਹੈ।
ਤੂੰ ਮੈਨੂੰ ਨਹੀਂ ਪਤਾ, ਮੈਨੂੰ ਝਾੜੂ ਫੜਾ ਦੇ, ਮੈਂ ਆਪੇ ਕਰ ਲੂੰਗੀ, ਮੈਂ ਆਪੇ ਕਰ ਲੂੰਗੀ।
ਜਦੋਂ ਮੈਂ ਮੰਜੇ ਤੇ ਬਹਿ ਗਈ, ਉਦੋਂ ਮੈਨੂੰ ਸੁੱਖ ਦੇਈ ਹੈਂ, ਉਦੋਂ ਫਿਰ ਤੈਨੂੰ ਨਾਲੇ ਜੱਗ ਖਰਾ ਦੂਗਾ ਵੀ ਹਾਂ ਭਾਈ ਸਾਹਮਣੇ ਸੱਸ ਹੈਂ। ਤੇ ਹੁਣ ਨੀ ਮੈਨੂੰ ਵੀ ਨੀ ਲੱਗਦੀ ਤੂੰ, ਮੈਨੂੰ ਵੀ ਮੇਰੀ ਧੀ ਲੱਗਦੀ ਆਂਗੀ।
ਮੈਨੂੰ ਤਾਂ ਵੀ ਕੋਈ ਨੀ ਲੱਗਦੀ ਹੈਗੀ ਸੱਸ, ਮੈਨੂੰ ਤਾਂ ਆਪਦੀ ਮਾਂ ਹੀ ਲੱਗਦੀ ਹੈ। ਹੋਰ ਹੁਣ
ਮੈਨੂੰ ਕਿਹੜਾ ਤੂੰ ਮੈਂ ਹਾਂ, ਮੈਨੂੰ ਮੇਰੀ ਨੂੰਹ ਨੀ ਲੱਗਦੀ ਹੈਗੀ, ਤਾਂ ਹੀ ਮੈਂ ਵੀ ਸੁਣਦੀ ਫਿਰਦੀ ਆ।
ਫਿਰ ਉਹੀ ਤਾਂ ਗੱਲ ਹੈਗੀ। ਮੈਨੂੰ ਤਾਂ ਆਇਆ ਵੀ ਆਪਦੀ ਮਾਂ ਨੂੰ ਥੋੜਾ ਤੰਗ ਕਰਨਾ ਹੈਗਾ, ਸਾਰਾ ਦਿਨ ਕਰਦੀ ਫਿਰਦੀ ਹੈਗੀ ਨਾਲੇ ਹੋਰ ਹੁਣ।
ਚੱਲ ਕੋਈ ਨਾ, ਲੈ ਮੈਂ ਸੰਭਰ ਦਿੰਦੀ ਆ, ਕੋਈ ਨਾ, ਕੋਈ ਨੀ ਸੰਭਰ ਦਿੰਦੀ ਆ, ਫੇਰ ਕੀ ਹੁੰਦਾ ਗਾ।
ਲੈ ਕੋਈ ਨੀ, ਤੂੰ ਬਹਿ ਜਾ, ਤੂੰ ਬਹਿ ਜਾ ਮੰਜੇ ਤੇ, ਤੂੰ ਭੱਜ। ਨਾ ਮੈਂ ਆਪੇ ਸੰਭਲ, ਤੂੰ ਬਹਿ ਜਾ, ਭੱਜ ਮੰਜੇ ਤੇ ਤੂੰ।
ਚੱਲ ਮੈਂ ਤਾਂ ਐਂ ਕਹਿੰਦੀ ਆ ਵੀ ਤੇਰੇ ਵਰਗੀਆਂ ਧੀਆਂ ਭਾਈ ਘਰ ਘਰ ਆਉਣ, ਜਿਹੇ ਜਿਹੀ ਤੂੰ ਆਈ ਆਂਗੀ ਮੇਰੇ ਘਰੇ ਹੈਂ, ਤੇ ਇਹੋ ਜਿਹੇ ਤਾਂ ਘਰ ਘਰ ਆਉਣ ਹੈਂ।
ਹਾਂ, ਆਪਣੇ ਚ ਕਮੀ ਕੋਈ ਨਹੀਂ ਹੈਗਾ ਫਰਕ ਕਰਕੇ ਦੱਸ।
ਤੇ ਮੈਨੂੰ ਵੀ ਤੇਰਾ ਫਿਕਰ ਰਹਿੰਦਾ ਗਾ ਵੀ ਚੱਲ ਨਾਲ ਕਰਾ ਦਾਂ, ਮੈਨੂੰ ਜੋਗਰੀ ਹੈਗੀ ਆਂਗੀ। ਦੱਸ ਮੈਂ ਬੈਠ ਕੇ ਕੀ ਕਰੂੰਗੀ?
ਤੂੰ ਬਹਿ ਜਾ ਵੀ, ਕੋਈ ਨੀ, ਮੈਂ ਆਪੇ ਕਰ ਦਿੰਦੀ ਹਾਂ। ਮੈਂ ਤਾਂ ਝਾੜੂ ਲਾਤਾ ਸਾਰਾ।
ਮੈਂ ਦੱਸ ਕੀ ਕਰਾਂ, ਜਮੀ ਨੀ ਕੰਮ ਕਰਨ ਦਿੰਦੀ ਹੈਗੀ। ਬਣਾ ਦਿੰਦੇ ਆ, ਚੱਲ ਪੂਰੀ ਕਰ ਦਾਂਗੇ। ਲੈ ਵੇ ਮਣਾ, ਹਾਏ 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 ਹਾਏ। ਲੈ ਬੈਠੀ ਮੈਂ ਕੀ ਕਰਦੀ ਆ? ਲੈ ਆਹ ਪਿਆ ਸੂਟ ਜਦ ਵਿਚਾਲੇ, ਲੈ ਮੈਂ ਇਹ ਪੂਰ ਚੜਾਵਾਂ, ਹੁਣ ਚੜਾਈ ਦਿੰਨੀ ਆ ਵੀ ਉਹ ਕਰਦੀ ਆ ਕੰਮ ਕਰ ਲੈਂਦੇ, ਐਨਕ ਲਾ ਕੇ ਹੁਣ ਚੜਾ ਦਿੰਨੀ ਆ ਪੂਰ, ਫਿਰ ਕੀ ਹੁੰਦਾ ਗਾ। ਅਹੀਂ ਰਲ ਮਿਲ ਕੇ ਕੰਮ ਹੋ ਜਾਂਦੇ ਨੇ। ਨਿੱਕ ਸੁੱਕ ਜਾਈ ਬਾਹਲਾ ਪਿਆ ਗਾ। ਪੂਰ ਚੜਾਵਾਂ ਇਹਨੂੰ ਸੂਟ ਜੇ ਨੂੰ। ਊਂ ਤਾਂ ਮੈਨੂੰ ਲੱਗਣ ਨਹੀਂ ਦਿੰਦੀ ਹੈਗੀ, ਕਹਿ ਦਿੰਦੀ ਆ ਨਾ ਮੰਮੀ ਬੈਠ ਨਾ ਨਾ ਕੇ। ਚੱਲ ਮੈਂ ਕਿਹਾ ਫਿਰ ਕੀ ਹੁੰਦਾ ਗਾ, ਕੰਮ ਕਰਦੇ ਕਿਹੜਾ ਥੱਕਦੇ ਆਂਗੇ। ਜਿਹੜਾ ਕੰਮ ਆਉਂਦਾ ਗਾ, ਕੰਮ ਤਾਂ ਹੁਣ ਮੈਨੂੰ ਆਉਂਦਾ, ਬਥੇਰੇ ਕੱਪੜੇ ਸਿਉਂਤੇ ਨੇ, ਵਾਧੂ ਕੰਮ ਕਰਿਆ ਗਾ। ਵਿਹਲੇ ਬੈਠੇ ਕਿਹੜਾ ਵੱਧਦੇ ਆ, ਜਿਹੜਾ ਕੰਮ ਆਉਂਦਾ ਗਾ ਹੱਥ ਨਹੀਂ ਟਿਕਦੇ ਹੈਗੇ। ਹੁਣ ਕਿਸ ਕਰ ਦਿੰਦੀ ਆ ਮੈਂ ਤਾਂ। ਉਹ ਉਹ ਕੰਮ ਕਰਦੀ ਐ, ਇੰਨੇ ਕੰਮ ਕਰਦੀ ਕਰਦੀ ਦੇ ਆਉਂਦੀ ਨੂੰ ਸੂਟ ਪੂਰ ਚੜਾ ਕੇ ਧਰ ਦੂੰਗੀ। ਗੀਜਾ ਲਾਉਣਾ ਹਨਾ, ਲਾ ਹੀ ਦਿੰਦੀ ਆ ਗੀਜਾ ਵੀ ਇਹਦੇ। ਚੱਲ
ਹੋਰ ਮਸ਼ੀਨ ਤੇ ਤੂੰ ਫੇਰ ਲੱਗ ਗਈ ਹੈ।
ਨਹੀਂ ਮੈਂ ਆਖਿਆ ਮੈਂ ਕਿਹਾ ਚੱਲ ਆਹ ਪੂਰ ਚੜਾਉਣ ਵਾਲਾ ਪਿਆ, ਮੈਂ ਚੜਾ ਦਿੰਨੀ ਆਗੀ। ਮੈਂ ਕਿਹੜਾ ਵਿਹਲੀ ਬੈਠੀ ਵੱਧਦੀ ਆਗੀ ਇੱਥੇ ਹੈਂ।
ਫਿਰ ਉਹ ਕਹਿੰਦਾ ਕਿੰਨਾ ਮਰਜ਼ੀ ਸਮਝਾਈ ਚੱਲ ਵੀ ਤੂੰ ਨਹੀਂ ਸਮਝਦੀ ਹੈ।
ਬੈਠੀ ਤੀ ਮੈਂ, ਮੈਂ ਆਖਿਆ ਬੈਠੀ ਕੀ ਕਰਦੀ ਆ ਮਣਾ, ਆਹ ਸੂਟ ਪੂਰ ਚੜ ਜੂ, ਅੱਧ ਵਿਚਾਲੇ ਜੇ ਪਿਆ ਗਾ ਉਹਦਾ ਕਰਿਆ, ਤੇ ਮੈਂ ਚੜਾ ਦਿੰਨੀ ਆ ਪੂਰ, ਫੇਰ ਕੀ ਹੋ ਜਾਊਗਾ ਜੇ ਮੈਂ ਪੂਰ ਚੜਾ ਦੂੰਗੀ ਹੈਂ। ਐ ਨਹੀਂ ਕਰਦੇ ਹੁੰਦੇ ਹੈਂ।
ਫਿਰ ਤੂੰ ਨਹੀਂ ਟਿਕਦੀ ਹੈਗੀ ਮੰਮੀ, ਤੂੰ ਨੀ ਟਿਕਦੀ ਹੈਗੀ।
ਤੈਨੂੰ ਮੈਂ ਟਿਕਿਆ ਟਿਕਿਆ ਨਹੀਂ ਜਾਂਦਾ ਕੰਮ, ਜਿਹਦਾ ਕੰਮ ਕਰਿਆ ਹੁੰਦਾ ਹਨਾ, ਕਾਹਨੂੰ ਹੱਥ ਟਿਕਦੇ ਨੇ।
ਇਹ ਤਾਂ ਹੀ ਮੈਨੂੰ ਪਤਾ ਹੀ ਹੈਗਾ ਹੁਣ ਤੇਰੇ ਤਾਂ ਹੁਣ ਇੰਨਾ ਕੰਮ ਕੀਤਾ ਕਿ ਤੂੰ ਰਿਹਾ ਨਹੀਂ ਜਾਂਦਾ ਹੈਗਾ ਹੁਣ ਕੰਮ ਬਿਨਾਂ।
ਰਿਹਾ ਰਿਹਾ ਨਹੀਂ ਜਾਂਦਾ ਫਿਰ ਮੈਥੋਂ ਤਾਂ। ਹੁਣ ਆਏ ਆ ਕਹਣਾ ਫਿਰ ਵੀ ਜੇ ਤਾਂ ਹੁਣ ਪਸ਼ੂ ਬਸੇਰੇ ਦਾ ਹੋਵੇ ਫਿਰ ਤਾਂ ਚਲ ਆਇਆ ਵੀ ਭਾਈ ਮੈਂ ਪਸ਼ੂ ਬਸੇਰੇ ਦਾ ਕਰ ਲਾ ਮਾੜਾ ਮੋਟਾ ਨਾਲ ਹਨਾ, ਪਸ਼ੂ ਬਸੇਰੇ ਦਾ ਕਰ ਲਾ ਤੇ ਚਲ ਉਧਰ ਤੁਰੀ ਫਿਰਾਂ।
ਹੋਰ ਇਹ ਤਾਂ ਹੈ।
ਹੁਣ ਚੱਲ ਆਹ ਕੰਮ ਆਗਾ ਜਿੰਨਾ ਤੇਰੇ ਨਾਲ ਕਰਾ ਦਿੰਦੀ ਆ, ਫਿਰ ਕੀ ਹੁੰਦਾ, ਚੱਲ ਤੈਨੂੰ ਕਿਹੜਾ ਕੱਲੀ ਨੂੰ ਸੁੱਖ ਕੇ ਦਿੱਤਾ ਗਾ, ਰਲ ਮਿਲ ਕੇ ਕੰਮ ਹੋ ਜਾਂਦਾ ਗਾ।
ਫਿਰ ਐਂ ਕੀ ਹੁੰਦਾ ਗਾ ਹੁਣ ਸਾਰਾ ਦਿਨ ਵੀ ਹੁਣ ਸਾਰਾ ਦਿਨ ਤੂੰ ਵੀ ਮੇਰੇ ਨਾਲ ਕਰਾਈ ਜਾਂਦੀ ਹੈ, ਮੈਂ ਵੀ ਕਰੀ ਜਾਂਦੀ ਹੈ ਕਿ ਦੱਸ ਕੁਛ ਨੀ ਹੁੰਦਾ, ਕੰਮ ਤਾਂ ਹੋ ਹੀ ਜਾਣਗੇ, ਦਸ ਮਿੰਟ ਪੈ ਲੈ ਜਾ ਕਰ ਕਿਸੇ ਕੋਲ ਜਾ ਆਇਆ ਕਰ ਬਾਹਰ।
ਹੋਰ ਮੈਂ
ਹੋਰ
ਕਿਸੇ ਕੋਲ ਤੈਨੂੰ ਮੈਂ ਸੌ ਦੀ ਇੱਕ ਸੁਣਾ ਤੀ, ਤੈਨੂੰ ਮੈਂ ਸੁਣਾਈ ਨੀ ਸੌ ਦੀ ਇੱਕ ਵੀ ਕਿਸੇ ਕੋਲੇ ਜਾਵਾਂਗੇ ਤੇ ਜੇ ਕੋਈ ਗੱਲ ਹੋ ਜਾਂਦੀ ਹੈਗੀ, ਅਗਲਾ ਗੱਲਾਂ ਦੇ ਗਲਾਕ ਬਣਾ ਦਿੰਦਾ ਹੈਗਾ ਜੇ ਕਿਸੇ ਕੋਲੇ ਜਾਵਾਂਗੇ।
ਚੱਲ ਫਿਰ ਵੀ ਆਪਾਂ ਕਿਹੜਾ ਕਿਸੇ ਦੀ ਬਾਰਵੀਂ ਘਟਵੀਂ ਕਰਨੀ ਹੈ।
ਹੈਂ, ਬਾਦਮੀ ਘਟਮੀ ਤਾਂ ਆਪਾਂ ਕਰਦੇ ਨੀਗੇ, ਫੇਰ ਵੀ ਨੇ ਜਾਣੀ ਅਗਲਾ ਸਿੜ ਲੈ ਕੋਈ ਹੰਗਾਰਾ ਭਰਿਆ ਜਾਂਦਾ ਅੱਜ ਕੱਲ, ਹੰਗਾਰੇ ਭਰੇ ਦੇ ਹੀ ਉਹ ਹੋ ਜਾਂਦਾ ਗਾ, ਅਗਲਾ ਕਹਿੰਦਾ ਉਹ ਗੱਲਾਂ ਹੀ ਕਰ ਗਈ। ਡਰਦੇ ਆ, ਆਪਦਾ ਕੰਮ ਤੇ ਲੱਗੇ ਆ, ਕਿੱਤੇ ਲੱਗੇ ਆਂਗੇ, ਆਪਦਾ ਕੰਮ ਕਰਦੇ ਆ, ਰੌਲ ਗੋਲ ਵਧੀਆ ਆਪਣਾ ਟਾਈਮ ਪਾਸ ਹੋਈ ਜਾਂਦਾ ਵਧੀਆ। ਤੇ ਜਦੋਂ ਮੈਂ ਮੰਜੇ ਤੇ ਬਹਿ ਗਈ ਉਦੋਂ ਜਿੰਨਾ ਮਰਜ਼ੀ ਕਰੀ ਜਾਈਂ, ਤੈਨੂੰ ਉਹ 'ਚ ਮੈਂ ਨੀ ਕਹਿੰਦੀ ਹੈਗੀ, ਉਦੋਂ ਭੋਰਾ ਨਾ ਕਰਾਂਗੀ ਮੈਥੋਂ ਨਾ ਮੈਂ ਕਰਾਂ, ਜਿੰਨਾ ਚਿਰ ਮੇਰੇ ਚੱਲ ਨੈਣ ਪ੍ਰਾਣ ਚੱਲਦੇ ਨੇ ਭਾਈ, ਉਹਨਾਂ ਚਿਰ ਤਾਂ ਮੈਂ ਕਰੂੰਗੀ। ਹੂੰ।
ਚੱਲ ਹੁਣ ਤੇਰੀ ਮਰਜ਼ੀ ਹੈਗੀ। ਹੋਰ ਹੁਣ ਮੈਂ ਤਾਂ ਕਹਿ ਕਹਿ ਕੇ ਥੱਕ ਜਾਂਦੀ ਹਾਂ ਵੀ ਨਾ ਕਰਿਆ ਕਰ, ਨਾ ਕਰਿਆ ਕਰ, ਸਾਰੀ ਉਮਰ ਹੀ ਹੋ ਗਿਆ ਤੈਨੂੰ ਕਰਦੀ ਨੂੰ ਦੱਸ।
ਚਲ ਉਮਰ ਤਾਂ ਹੋ ਗਈ, ਕੰਮ ਤਾਂ ਕਰਦੇ ਹੀ ਹੁੰਦੇ ਆਗੇ, ਫਿਰ ਕੀ ਹੋ ਗਿਆ ਕਿ ਕੰਮ ਤਾਂ ਆਪਦੇ ਘਰ ਦਾ ਭਾਗ ਆਗਾ, ਕੰਮ ਤਾਂ ਕਰਨਾ ਹੀ ਹੁੰਦਾ, ਬੰਦੇ ਦੇ ਕਰਮ ਹੁੰਦੇ ਨੇ। ਹੈਂ, ਤੇ ਜੇ ਕੰਮ ਕਰਦੀ ਫਿਰ ਮੈਂ ਕਿਹੜਾ ਲਿੱਸੀ ਹੋ ਗਈ, ਸੱਤੇ ਮੋਟੀ ਹੋ ਗਈ, ਪਤਲੀ ਜੀ ਹੁੰਦੀ ਤੀ ਜਦੋਂ ਮੈਂ ਆਈ ਆਂ।
ਹਮ,
ਹੈਂ, ਸੱਤੇ ਕੰਮ ਕਰ ਕਰ ਮੋਟੀ ਹੋ ਗਈ, ਕੰਮ ਕਰਕੇ ਲਿੱਸੀ ਨਹੀਂ ਹੋਈ ਮੈਂ ਕੋਈ।
ਚੱਲ
ਕੰਮ ਤਾਂ ਬੰਦੇ ਦੇ ਭਾਗ ਹੁੰਦੇ ਨੇਗੇ, ਕੰਮ ਤਾਂ ਕਰਮ ਨੇਗੇ, ਕੰਮ ਤਾਂ ਕਰੋ, ਕੰਮ ਤੋਂ ਨਾ ਕਹਾਵੋ। ਹੂੰ।
ਇਹ ਤਾਂ ਹੈਗੀ ਆ, ਕੰਮ ਤਾਂ ਕਰਨਾ ਹੀ ਹੁੰਦਾ ਹੈਗਾ।
ਫੇਰ ਕੰਮ ਤਾਂ ਕੁਛ ਨਹੀਂ ਹੁੰਦਾ ਹੁੰਦਾ, ਕੰਮਾਂ ਨਾਲ ਨਹੀਂ ਥੱਕਦਾ ਹੁੰਦਾ। ਇਹ ਤਾਂ ਇਹ ਮਾਸ ਦਾ ਪੁਤਲਾ ਗਾ, ਇਹਨੂੰ ਤਾਂ ਮਚਾ ਦੇਣਗੇ ਅੰਤ ਵੇਲੇ। ਇਹ ਤਾਂ ਕੰਮ ਜਿੰਨਾ ਲਿਆ ਜਾਂਦਾ ਲਵੋ ਲਓ ਲਵੋ ਕੰਮ ਦਾ, ਨਾਲੇ ਰੋਗ ਨਹੀਂ ਲੱਗਦਾ ਸਰੀਰ ਨੂੰ।
ਹਾਂ,
ਲੋਕ ਹੁਣ ਤੂੰ ਮੇਰੀ ਗੱਲ ਸੁਣ, ਲੋਕ ਯੋਗਾ ਕਰਨ ਜਾਂਦੇ ਨੇ ਤੇ ਉਹ ਘਰੇ ਕੰਮ ਕਰ ਲੈਣ, ਯੋਗਾ ਹੀ ਆ।
ਰੋਗ ਤਾਂ ਨਹੀਂ ਲੱਗਦਾ।
ਹੈਂ, ਸਰੀਰ ਨੂੰ ਰੋਗ ਨਹੀਂ ਲੱਗਦਾ ਕੋਈ, ਤੇ ਉਹ ਤਾਂ ਯੋਗੇ ਵਾਸਤੇ ਤਾਂ ਟਾਈਮ ਨਿਕਲ ਜਾਂਦਾ ਆਪਣੇ ਕੋਲ, ਕੰਮਾਂ ਵਾਸਤੇ ਟਾਈਮ ਨਹੀਂ ਨਿਕਲਦਾ।
ਉਹੀ ਭੱਜ ਦੌੜ ਉੱਥੇ ਕਰਾਉਂਦੇ ਨੇ, ਉਹੀ ਘਰੇ ਕੰਮ ਚ ਹੋ ਜਾਂਦਾ।
ਫੇਰ ਵੀ ਉਹੀ ਘਰੇ ਕੰਮ ਕਰ ਲਓ, ਭੱਜ ਦੌੜ ਉਹੀ ਹੋ ਜਾਂਦੀ ਹੈ। ਗਰਮੀਆਂ 'ਚ ਕੰਮ ਕਰਾਂਗੇ ਸਰੀਰ ਦਾ ਮੁੜਕਾ ਨਿਕਲ ਜਾਂਦਾ ਹੈਗਾ ਤੇ ਉਹ ਰੋਗ ਸੌ ਕੱਟੇ ਜਾਂਦੇ ਨੇ। ਹੈਂ, ਜੇ ਹੁਣ ਆਪਾਂ ਸਾਰਾ ਦਿਨ ਪੱਖਾਂ ਥੱਲੇ ਉੱਥੋਂ ਉੱਠ ਕੇ ਉੱਥੇ ਬਹਿ ਗਏ, ਉੱਥੋਂ ਉੱਠ ਕੇ ਉੱਥੇ ਬਹਿ ਗਏ, ਨਾ ਭਾਈ ਐ ਨਹੀਂ ਲੋਟ ਆਉਂਦਾ ਕੰਮ, ਉਹੋ ਜਿਹੇ ਸਰੀਰ ਹੋ ਜਾਂਦਾ ਹੈਗਾ ਫਿਰ। ਕੰਮ ਤਾਂ ਕੁਛ ਨਹੀਂ ਹੁੰਦਾ ਗਾ। ਕੰਮ ਨੂੰ ਤਾਂ ਹਜੇ ਮੈਨੂੰ ਤੂੰ ਟੋਕਰਾ, ਜਿੰਨਾ ਚਿਰ ਮੈਥੋਂ ਹੁੰਦਾ ਕੰਮ ਮੈਂ ਕਰਦੀ ਆਂਗੀ, ਜਦੋਂ ਮੈਂ ਬਹਿ ਗਈ ਮੰਜੇ ਤੇ ਉਦੋਂ ਨੇਕੀ ਲੈ ਲਈ। ਹੂੰ।
ਫਿਰ ਐਵੇਂ ਮੈਂ ਕਿਹੜਾ ਉਹਨੂੰ ਬਦਲ ਜਾਣਾ, ਇਹੋ ਜਿਹੀ ਮੈਂ ਉਦੋਂ ਰਹੂੰਗੀ।
ਹਾਂ, ਵੀ ਹੁਣ ਤਾਂ ਜਿੰਨਾ ਚਿਰ ਚੱਲ ਹੁੰਦਾ ਭਾਈ ਕੰਮ ਓਨਾ ਚਿਰ ਤਾਂ ਕਰਿਆ ਹੀ ਜਾਂਦਾ ਗਾ।
ਚੱਲ ਵੀ ਵੱਧ ਨਾ ਕਰਿਆ ਕਰ, ਜਿੰਨਾ ਕੁ ਹੁੰਦਾ ਉਨਾ ਕੁ ਬਣਾਈ ਕਰ।
ਕੋਈ ਨੀ। ਫਿਰ ਮੈਂ ਉਨਾ ਕੀ ਕਰਦੀ ਆ, ਵੱਧ ਨਹੀਂ ਕਰਦੀ ਕੰਮ ਮੈਂ। ਹੁਣ ਮੈਨੂੰ ਵੀ ਮੇਰਾ ਵੀ ਸਰੀਰ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ, ਕੀ ਹੋ ਗਿਆ।
ਇਹ ਤਾਂ ਹੈਗਾ, ਹੁਣ ਦਵਾਈਆਂ ਬੂਟੀਆਂ ਤੇ ਆ।
ਹਾਂ, ਦਵਾਈਆਂ ਬੂਟੀਆਂ ਖਾਂਦੀ ਕਰਕੇ ਹੋ ਗਿਆ ਕੁਛ, ਮੇਰੇ ਸੱਟਾਂ ਵੱਜੀਆਂ ਕਰਕੇ ਹੋ ਗਿਆ। ਤੇ ਸੱਟਾਂ ਵੱਜੀਆਂ ਤੀਆਂ, ਦੇਖ ਤੂੰ ਤਾਂ ਆਈ ਨੀ ਤੀ ਉਦੋਂ, ਸੱਟਾਂ ਵੱਜੀਆਂ ਤੀਆਂ ਕਿ ਉਦੋਂ ਬਾਹਲੀਆਂ ਲੱਤਾਂ ਤੇ ਬਾਹਲੀਆਂ ਵੱਜੀਆਂ ਤੀਆਂ। ਥੋੜਾ ਜਿਹਾ ਮੈਥੋਂ ਤਾਂ ਹੀ ਮੈਂ ਬੈਠੀ ਬੈਠੀ ਤੇਰੇ ਨਾਲ ਤੋਰੇ ਫੇਰੇ ਵਾਲਾ ਇੰਨਾ ਮੈਥੋਂ ਹੁੰਦਾ ਨੀ, ਬੈਠਕ ਵਾਲਾ ਕੰਮ ਕਰਾ ਦਿੰਦੀ ਆ।
ਚੱਲ ਐਂ ਪੂਰਾ ਸਾਰੇ ਲਵਾ।
ਹਾਂ, ਹੋਰ ਸਾਰਾ ਤਾਂ ਮੈਂ ਤਾਂ ਮੈਂ ਕਹਿੰਦੀ ਮੈਥੋਂ ਕਿੰਨਾ ਕੁ ਹੁੰਦਾ ਕੰਮ, ਮੈਂ ਤਾਂ ਬੈਠੀ ਫਿਰ।
ਤੇ ਰੋਟੀ
ਹੈਂ, ਰੋਟੀ ਪਕਾ ਲਈ ਕਿ ਪਕਾਈ ਨਹੀਂ ਗੀ?
ਬਣਾਈ ਨਹੀਂ ਹੈਗੀ, ਮੈਂ ਤਾਂ ਹੀ ਪੁੱਛਣ ਆਈ ਸੀ ਕਿ ਮੈਂ ਕਿਹਾ ਨਾਲ ਦੀ ਨਾਲ ਲਾ ਦੂੰਗੀ ਰੋਟੀ ਹੁਣ ਮੈਂ।
ਚਲੋ ਤੇਰੀ ਮਰਜ਼ੀ ਹੈ, ਜੇ ਗਰਮ ਗਰਮ ਲਾ ਲੇਂਗੀ ਤਾਂ।
ਗਰਮ ਗਰਮ ਖਾ ਲੈ।
ਹੈਂ? ਮੈਂ ਤਾਂ ਕਹਿੰਦੀ ਪਕਾ ਕੇ ਧਰ ਦਿੰਦੀ, ਚੱਲ ਫਿਰ ਖਾ ਲੈਂਦੇ।
ਚੱਲ ਕੋਈ ਨਾ, ਨਾਲ ਦੀ ਨਾਲ ਲਾ ਦੂੰਗੀ, ਹੋਰ ਹੁਣ ਗਰਮ ਗਰਮ ਵਧੀਆ ਖਾਧੀ ਜਾਊ।
ਹੂੰ।
ਬਸ ਠੰਡੀਆਂ ਨੂੰ ਕੀ ਆ, ਹੁਣ ਕੰਮ ਧੰਦਾ ਕਰਦੇ ਬੈਠੀਆਂ ਨੇ ਸਾਰੇ। ਚੱਲ ਮੈਂ ਨੀ ਫਿਰ ਹੁਣ।
ਚੱਲ ਆਈਂ ਪ੍ਰਮਾਤਮਾ ਆਪਣਾ ਪਿਆਰ ਰੱਖੇ, ਮੋਹ ਪਿਆਰ ਰੱਖੇ, ਹੈਂ। ਤੇ ਕੰਮ ਕਰਦੇ ਨਹੀਂ ਥੱਕਦੇ ਹੁੰਦੇ ਹੈਗੇ। ਕੰਮ ਤਾਂ ਚੱਲ ਤੈਂ ਘੱਟ ਕਰ ਲਿਆ ਕਿ ਮੈਂ ਕਰ ਲਿਆ, ਵੱਧ ਕਰ ਲਿਆ। ਹੂੰ, ਕੰਮ ਦਾ ਕੀ ਹੁੰਦਾ, ਤਾਂ ਹੋ ਹੀ ਜਾਂਦੇ ਨੇ। ਇੱਥੇ ਕਿਹੜਾ ਕੋਈ ਪਸ਼ੂ ਬਖੇਰੇ ਦਾ, ਅੱਗੇ ਤਾਂ ਲੋਕ ਖੇਤਾਂ ਦਾ ਕਰਦੇ ਹੈਂ, ਤੇ ਹੁਣ ਕੌਣ ਕਰਦਾ ਖੇਤਾਂ ਦਾ ਕੰਮ? ਹੁਣ ਤਾਂ ਹਮ, ਦੋ ਰੋਟੀਆਂ ਪਕਾ ਕੇ ਨੀ ਵਿੱਚ ਤਾਂ ਬਚਦੀਆਂ ਹੈਗੀਆਂ। ਹੂੰ।
ਉਹੀ ਤਾਂ ਗੱਲ ਹੈ ਕੋਈ।
ਤੇ ਆਹ ਆਪਣਾ ਘਰ ਪਾਇਆ ਜਦੋਂ, ਤੇ ਮੈਂ ਕੱਲੀ ਉਹ ਰੋਟੀਆਂ ਪਕਾਉਂਦੀ, ਕੱਲੀ ਸਾਰਾ, ਨਾਲ ਤੇਰੇ ਡੈਡੀ ਦੇ ਇੱਟਾਂ ਵੀ ਫੜਾਉਂਦੀ, ਸੀਮਿੰਟ ਵੀ ਫੜਾ ਦਿੰਦੀ, ਨਾਲੇ ਵਿੱਚ ਮਸ਼ੀਨ ਧਰ ਲੈਂਦੀ।
ਅੱਛਾ।
ਹੈਂ, ਮਸ਼ੀਨ ਧਰ ਲੈਂਦੀ, ਸੀਮਿੰਟ ਤੇਰਾ ਡੈਡੀ ਰਲਾ ਕੇ ਰੱਖ ਦਿੰਦਾ ਤੇ ਮੈਂ ਪਾ ਕੇ ਬੱਠਲਾਂ 'ਚ, ਜਦੋਂ ਮੁੱਕ ਜਾਂਦਾ ਦੋ ਬੱਠਲ ਹੁੰਦੇ ਭਰ ਕੇ ਕੋਲੇ ਧਰ ਦਿੰਦੀ, ਬਾਲਟੀ ਪਾਣੀ ਦੀ ਧਰ ਦਿੰਦੀ, ਹੈਂ, ਇੱਟਾਂ ਦਬਾ ਦਬ ਕੋਲੇ ਇਕੱਠੀਆਂ ਇੱਟਾਂ ਕਰ ਦਿੰਦੀ ਤੇ ਇਹ 'ਚ ਫਿਰ ਲਾਈ ਜਾਂਦਾ। ਜਦੋਂ ਥੱਲੇ ਨੀਵੀਆਂ ਪੈੜਾਂ ਤੇ ਸੀਗਾ, ਫਿਰ ਮੈਂ ਭੱਜ ਕੇ ਵਿੱਚ ਦੀ ਸਿਉ ਉਹ ਤੇ ਮਸ਼ੀਨ ਤੇ ਬਹਿ ਜਾਂਦੀ। ਜਦੋਂ ਮੈਂ ਕੰਮ ਕਰਾਉਂਦੀ ਨਾਲ, ਮੈਂ ਉਦੋਂ ਸਲਵਾਰ ਸਿਉਂਦੀ। ਉਦੋਂ ਮੈਂ ਕਿਹਾ ਕੁੜਤੀ ਤੇ ਤਾਂ ਨਿੱਕੀਆਂ ਸਿਉਣਾ ਹੁੰਦੀਆਂ, ਉਹ ਗੌਰ ਨਾਲ ਸਿਉਣੀ ਪੈਂਦੀ।
ਹਾਂ,
ਉਹ ਫਿਰ ਸ- ਸਲਵਾਰਾਂ ਦੀਆਂ ਸਿਉਣਾ ਸਿੱਧੀਆਂ ਹੁੰਦੀਆਂ, ਦਬਾ ਦਬ ਸਲਵਾਰਾਂ ਜੜ ਦਿੰਦੀ। ਐਂ ਕਰਦੀ। ਕੁਛ ਨਹੀਂ ਹੁੰਦਾ, ਕੰਮ ਕਰਦਾ ਨਹੀਂ ਬੰਦਾ ਥੱਕਦਾ ਹੁੰਦਾ ਗਾ। ਜੇ ਭਾਈ ਕੰਮ ਕਰਿਆ ਤੀਗਾ, ਉਹ ਦੁਨੀਆ ਨੂੰ ਦੀਂਦਾ, ਬਣਾਇਆ ਹੋਇਆ ਦੀਂਦਾ ਗਾ।
ਉਹੀ ਤਾਂ ਗੱਲ ਹੈ। ਹਾਂ ਦਿਸਦਾ।
ਹੂੰ, ਜਿਵੇਂ ਕੱਚੇ ਖੋਲੇ ਦੇ ਵਿੱਚ ਬਹਿ ਗਏ ਤੇ।
ਉਹ ਤਾਂ ਉਹੀ ਤਾਂ ਗੱਲ ਹੈ ਵੀ ਦੇਖਿਆ ਹੀ ਹੈਗਾ ਹੁਣ ਮੈਂ ਕੰਮ ਤੇਰਾ ਸਾਰਾ ਹੁੰਦਾ ਸੀ ਘਰ ਆਪਣਾ, ਤੇ ਹੁਣ ਉਹ ਵੀ ਇੰਨਾ ਵਧੀਆ ਬਣਾ ਕੇ ਰੱਖ ਬੰਦਾ।
ਹੂੰ। ਫੇਰ ਕਮਰਾ ਨਹੀਂ ਤੀ ਹੁੰਦਾ ਬੈਠਣ ਨੂੰ, ਕੋਈ ਰਿਸ਼ਤੇਦਾਰ ਆ ਜਾਂਦਾ ਤੀ, ਐ ਹੋ ਜਾਂਦਾ ਸੀਗਾ ਬੂ ਬ- ਇਕੱਲੇ ਬੈੱਡ ਡਾ ਕੇ, ਇੱਕ ਕਮਰੇ ਜੇ ਚ ਕੱਚਾ ਜਿਹਾ ਕਮਰਾ ਹੁੰਦਾ ਸੀਗਾ, ਬੈੱਡ ਡਾ ਕੇ ਤੇ ਮੰਜਾ ਨਹੀਂ ਤੀ ਡਹਿੰਦਾ, ਇੰਨਾ ਔਖਾ ਸੀਗਾ। ਚੱਲ ਹੁਣ ਆਪਦੇ ਘਰੇ ਭਾਈ, ਚੱਲ ਜੇ ਕੰਮ ਕਰਿਆ ਤੀਗਾ, ਹੂੰ, ਮੌਜ ਵੀ ਮਾਰ ਦਿਆਂਗੇ।
ਹੂੰ।
ਔਖ ਨਾਲ ਸੌਖ ਆ। ਔਖਾ ਅ, ਕੰਮ ਕਰਾਂਗੇ, ਔਖੇ ਹੋਵਾਂਗੇ ਭਾਈ, ਸੌਖ ਵੀ ਫੇਰ ਹੀ ਮਿਲਦੀ ਹੈ।
ਉਹੀ ਤਾਂ ਗੱਲ ਹੈ।
ਹੂੰ। ਕੋਈ ਨਹੀਂ, ਕੁਛ ਨਹੀਂ ਹੁੰਦਾ, ਵਿਹਲਿਆਂ ਦੇ ਬਣ ਨਹੀਂ ਵੱਧਦੇ ਹੁੰਦੇ ਗੇ। ਮੈਂ ਤਾਂ ਤੈਨੂੰ ਵੀ ਇਹੀ ਸਮਝਾਉਣੀ ਹੁੰਦੀ ਹੈਗੀ, ਆਪਦਾ ਕੰਮ ਤੇ ਲੱਗੀ ਰਿਹਾ ਕਰ ਆਪਦਾ ਚੁੱਪ ਕਰਕੇ, ਕਿਸੇ ਦੀ ਸੁਣੋ ਨਾ ਕਿਸੇ ਦੀ।
ਨਾ ਵੀ ਮੈਂ ਤਾਂ ਕਿਸੇ ਦੀ ਸੁਣਿਆ ਨਾ ਕਰਾਂ ਆਪਾਂ ਤਾਂ।
ਹਾਂ, ਹੋਰ ਲੋੜ ਹੀ ਨਹੀਂ ਸੁਣਨ ਦੀ ਤਾਂ ਕਿਸੇ ਦੀ। ਜੇ ਆਪਾਂ ਕਿਸੇ ਦੀ ਸੁਣਾਂਗੇ, ਅਗਲਾ ਚਾਰ ਹੋਰ ਉਹ ਕਰਦਾ ਗਾ।
ਬਣਾ।
ਹੋਰ ਚੱਲ ਜਾ ਬਣਾ ਲਾ, ਕੋਈ ਨੀ, ਰੋਟੀ ਬਣਾਉਣੀ ਆ?
ਹੋਰ ਬਣਾਉਣੀ ਹੈ ਮੈਂ।
ਨਹੀਂ, ਮੈਂ ਬਣਾਉਣੀ ਆ, ਮੈਂ ਬਣਾ ਦਿੰਦੀ ਹਾਂ।
ਕੋਈ ਨਾ, ਬਣਾ ਦਿੰਦੀ ਹਾਂ, ਕਰ ਲੈਣੇ ਤੋਂ ਕੰਮ ਜਿਹੜਾ।
ਹੋਰ।
ਲੈ ਨੀ ਆ ਉਹਨੂੰ ਬੋਲ ਮਾਰਦੀ ਹੈਗੀ। ਮੈਂ ਕੀ ਕਰਨੀ ਆ ਹੁਣ ਇਹ ਰੱਖ ਕੇ, ਹਨਾ? ਇਹਨੂੰ ਦੇ ਦਿੰਨੀ ਆਗੀ, ਲੈ ਲਿਆ ਕਰੂਗੀ ਉੱਤੇ। ਸੋਹਣੀ ਮੇਰੇ ਹੱਥਾਂ ਦੀ ਕੱਢੀ ਫੁਲਕਾਰੀ ਆ। ਕੱਢੀਆਂ ਤਾਂ ਕਈ ਤੀਆਂ, ਗੱਲ ਕਰ ਚੱਲ ਹੰਢਾ ਲਈਆਂ। ਆ ਇੱਕ ਮੈਂ ਸਾਂਭ ਕੇ ਰੱਖ ਲਈ ਤੀ, ਮੈਂ ਆਖਿਆ ਚੱਲ ਇਹਨੂੰ ਦੇ ਦੂੰਗੀ, ਨੂੰਹ ਆਊ ਮੇਰੇ, ਚੱਲ ਉਹਨੂੰ ਦੇ ਦੂੰਗੀ, ਨਿਸ਼ਾਨੀ ਸਹੀ ਹੱਥਾਂ ਦੀ ਕੱਢੀ ਹੋਈ, ਹਨਾ? ਬੋਲ ਮਾਰਦੇ ਆ ਵੀ ਚੱਲ ਹੁਣ ਦਿਖਾਉਣੀ ਆ ਵੀ, ਇੱਧਰ ਰੱਖ ਲੈਣੀ ਆ ਵੀ। ਤੇ ਨੀ ਕਿਰਨਾ, ਕੀ ਕਰਦੀਆਂ ਗੀ?
ਆ ਗਿਆ ਮੈਂ, ਇੱਕ ਮਿੰਟ।
ਉਰੇ ਆ ਧੀ ਬਣ ਕੇ ਕੀ ਕਰਦੀਆਂ? ਉਰੇ ਆ, ਮੇਰੀ ਗੱਲ ਸੁਣ ਆ ਕੇ।
ਹਾਂ, ਮੈਂ ਕੀ ਕਹਿਣੀ ਹੈ, ਕਿਵੇਂ ਸੀਗਾ?
ਕਿਵੇਂ ਤਾਂ ਕੀ ਤੀਗਾ, ਲੈ ਤੈਨੂੰ ਕੋਈ ਚੀਜ਼ ਦੇਵਾਂ ਮੈਂ।
ਹੂੰ। ਮੈਨੂੰ?
ਹੋਰ ਲੈ ਆਹ ਦੇਖ ਚੁੰਨੀ ਕੱਢੀ ਹੋਈ।
ਕੀ ਚੀਜ਼? ਹਾਏ, ਇਹ ਤਾਂ ਕਿੰਨੀ ਸੋਹਣੀ ਹੈਗੀ, ਦੇਖ ਲੈ।
ਦੇਖ ਹਨਾ, ਲੈ ਫੁਲਕਾਰੀ ਦੇਖ। ਹੂੰ ਹੂੰ ਹੋਰ ਮੈਂ ਆਖਿਆ ਚੱਲ ਸੋਹਣੀ ਲੱਗੂਗੀ, ਉਦੋਂ ਰਿਵਾਜ ਤੀਗਾ ਇਹ ਗੋਟਿਆਂ ਦਾ।
ਹਾਂ ਹਨਾ, ਆਹ ਤਾਂ ਕਿੰਨਾ ਸੋਹਣਾ ਗੋਟਾ ਲੱਗਿਆ ਹੋਇਆ ਹੈਗਾ। ਹਾਂ। ਇਹ ਵੀ ਤੂੰ ਕੱਢੀ ਹੈਗੀ?
ਮੇਰੇ ਹੱਥੀਂ ਕੱਢੀ ਹੈਗੀ। ਹੋਰ ਤਾਂ ਹੀ ਮੈਥੋਂ ਟਿਕਿਆ ਨਹੀਂ ਜਾਂਦਾ।
ਅੱਛਾ ਕਿ।
ਮੇਰੇ ਤਾਂ ਵਿਆਹ ਦੀਆਂ ਪੰਜ ਪੰਜ ਚੁੰਨੀਆਂ ਕੱਢੀਆਂ ਹੋਈਆਂ ਤਾਂ ਸਾਡੇ ਤਾਂ ਆਪਦੇ ਹੱਥੀਂ ਫੁਲਕਾਰੀਆਂ ਅੱਡੋ ਅੱਡੇ ਰੰਗਾਂ ਦੀਆਂ, ਕੋਈ ਕਿਵੇਂ ਡਿਜ਼ਾਈਨ ਦੀ, ਕੋਈ ਕਿਵੇਂ ਡਿਜ਼ਾਈਨ ਦੀ, ਹਨਾ?
ਹਾਂ। ਹੂੰ। ਦੇਖੀ ਕਿੰਨੀ ਸੋਹਣੀ ਬਾਗ ਵਾਂਗੂ ਭਰੀ ਹੋਈ ਹੈਗੀ ਹਨਾ।
ਹਾਂ, ਤੇ ਉਦੋਂ ਇਹ ਮਾਰਵਾੜ ਚੁੰਨੀ ਚੱਲਦੀ ਹੁੰਦੀ ਸੀਗੀ।
ਫੇਰ।
ਤੇ ਮੈਂ ਫਿਰ ਉਦੋਂ ਅਸੀਂ ਕੱਢ ਲਈਆਂ, ਉਹ ਤਾਂ ਮੈਂ ਹੰਢਾ ਲਈਆਂ। ਇਹ ਮੈਂ ਇੱਕ ਚੁੰਨੀ ਸਾਂਭ ਕੇ ਰੱਖਤੀ, ਬਸ ਲਈ ਹੋਈ ਨਾ, ਸੋਹਣੀ ਲੱਗੀ ਮੈਨੂੰ, ਮੈਂ ਮੁੜ ਕੇ ਲਈ ਨਾ, ਫਿਰ ਮੈਂ ਰੱਖਤੀ। ਮੈਂ ਕਿਹਾ ਨੀ ਚੱਲ ਜਵਾਕ ਵਿਆਹਾਂਗੇ, ਚੱਲ ਨੂੰਹ ਲੈ ਲਿਆ ਕਰੂਗੀ ਮੇਰੀ, ਮੈਂ ਕਿਹਾ। ਤੇ ਹੁਣ ਦੇਖ ਫਿਰ ਫੁਲਕਾਰੀਆਂ ਦਾ ਰਿਵਾਜ ਆ ਗਿਆ ਦੇਖ, ਹਨਾ?
ਹਾਏ ਦੇਖੀ ਮੰਮੀ, ਇਹ ਤੂੰ ਕਿੰਨੀ ਚੰਗੀ ਆ, ਮੈਨੂੰ ਇੰਨੀਆਂ ਚੀਜ਼ਾਂ ਬਣਾ ਕੇ ਦਿੰਦੀ ਆ, ਦੇਖੀ ਲੈ। ਹੋਰ ਹੁਣ ਆਹ ਤਾਂ ਇੰਨੇ ਸੂਟਾਂ ਨਾਲ ਮੈਚਿੰਗ ਚੱਲੂਗੀ।
ਹੋਰ ਮੈਂ ਆਖਿਆ ਲੈ ਹੋਰ ਤਾਂ ਹੀ ਮੈਥੋਂ ਟਿਕਿਆ ਨਹੀਂ ਜਾਂਦਾ, ਮੈਂ ਤਾਂ ਹੱਥੀਂ ਕੰਮ ਵਾਲੇ ਕਰੇ ਨੇਗੇ, ਕੋਟੀਆਂ ਸਵਾਟਰ ਲਾ ਤੇ ਤੂੰ ਆਹ ਚੁੰਨੀਆਂ ਚਾਨੀਆਂ ਕੱਢਣ ਤੇ ਕੱਪੜਾ ਲੀੜਾ ਸਿਉਣ ਦਾ ਕੋਈ ਕੰਮ ਆਏ ਨਹੀਂ ਤੀ ਵੀ ਐ ਕਹਿੰਦੇ ਨਹੀਂ ਤੇ ਵੀ ਉਹ ਨਹੀਂ ਆਉਂਦਾ ਹੈਗਾ।
ਹਾਂ। ਹੂੰ।
ਸਾਰੇ ਕੰਮ ਮੇਰੇ ਪਿਓ ਕਹਿ ਦਿੰਦਾ, ਸਾਰੇ ਕੰਮ ਸਿੱਖਣੇ ਚਾਹੀਦੇ ਨੇ।
ਹਾਂ, ਇਹ ਤਾਂ ਹੈਗੀ ਆ।
ਹੋਰ ਸੋਹਣੀ ਲੱਗੂਗੀ, ਲੈ ਕੇ ਦੇਖ ਲੈ, ਲੈ ਵਧੀਆ ਲੱਗੂਗੀ ਹਨਾ।
ਸੋਹਣੀ ਲੱਗਦੀ ਹੈਗੀ ਤੇ ਹੋਰ ਹੁਣ ਲੈ।
ਹੋਰ ਫੁਲਕਾਰੀ ਦੇਖ ਲੈ।
ਆਹ ਤਾਂ ਮੈਨੂੰ ਇੰਨੀ ਪਸੰਦ ਆ ਗਈ।
ਹਾਂ, ਹੋਰ ਸੋਹਣੀ ਲੱਗਦੀ ਹੈ, ਲੈ ਦੇਖ ਹਨਾ।
ਆਹ ਦੇਖ ਲੈ, ਕਿੰਨੀ ਸੋਹਣੀ ਲੱਗਦੀ ਹੈ।
ਨਾਲੇ ਹੁਣ ਇਹ ਗੋਟੇ ਦਾ ਦੁਬਾਰੇ ਰਿਵਾਜ ਆ ਗਿਆ। ਹੋਰ ਮੈਂ ਆਖਿਆ ਚੱਲ, ਮੈਂ ਕਿਹਾ ਤੂੰ ਲੈ ਲਈ ਹਨਾ, ਸੂਟ ਬਣਾ ਦੂੰਗੀ ਜੇ ਤੈਨੂੰ ਕੋਈ ਬਣਾਉਣਾ ਇਹਦੇ ਨਾਲ ਦਾ।
ਹਾਂ। ਸੋਹਣੀ ਲੱਗਦੀ ਹੈਗੀ। ਸੂਟ ਤਾਂ ਬਸ ਪਏ ਨੇ ਵੀ, ਮੈਚਿੰਗ ਚੱਲੂਗੀ ਆ ਤਾਂ ਸੂਟਾਂ ਨਾਲ। ਆਹ ਸਾਰੇ ਕਲਰਾਂ ਦੇ ਸੂਟ ਤਾਂ ਪਏ ਨੇ ਮੇਰੇ ਕੋਲ।
ਚੱਲ ਐਂ ਕਰ ਲਈ, ਚੱਲ ਫਿਰ ਐਂ ਕਰ ਲਈ, ਜਿਵੇਂ ਤੇਰਾ ਜੀ ਕਰਦਾ ਉਵੇਂ ਕਰ ਲਈ।
ਹੋਰ ਹੁਣ
ਹੋਰ ਮੈਂ ਕਿਹਾ ਚੱਲ ਲੈ ਲੂੰਗੀ ਹੁਣ ਤੇ ਲੈ ਲਿਆ ਕਰੂੰ।
ਉਵੇਂ ਲੈਤੀ ਜਾਂਦੀ ਹੈਗੀ। ਹਾਏ ਮੈਂ ਤੂੰ ਦੇਖੀ ਮੈਨੂੰ ਕਿੰਨੀਆਂ ਚੀਜ਼ਾਂ ਲਿਆ ਕੇ ਦੇਣੀ ਆ, ਤੂੰ ਕਿੰਨੀ ਚੰਗੀ ਆ, ਦੇਖੀ ਲੈ।
ਹੋਰ ਫਿਰ ਕੀ ਹੁੰਦਾ, ਮੈਂ ਕਿਹਨੂੰ ਦੇਣੀਆਂ ਨੇ, ਤੂੰ ਹੀ ਮੇਰੀ ਧੀ ਆਂਗੀ।
ਹੋਰ ਹੁਣ। ਹੂੰ।
ਹੋਰ
ਚੱਲ ਨੀ ਮੰਮੀ, ਆ ਤਾਂ ਮੇਰੇ ਬਾਹਲੀ ਪਸੰਦ ਆਈ ਨੀ ਮੰਮੀ।
ਹਾਂ ਹਾਂ ਹੋਰ ਲੈ ਹੋਰ ਫਿਰ ਕੀ ਹੋ ਗਿਆ, ਮੈਨੂੰ ਮੈਨੂੰ ਤੇਰੇ ਉੱਤੋਂ ਦੀ ਕੀ ਹੈਗਾ ਹੈ?
ਹਾਏ ਦੇਖੀ ਤੂੰ ਕਿੰਨੀ ਚੰਗੀ ਆ ਵੀ ਲੈ। ਹੋਰ ਹੁਣ। ਹੂੰ।
ਜੇ ਤੂੰ ਮੇਰਾ ਇੰਨਾ ਕਰਦੀ ਆ, ਮੈਂ ਤੇਰਾ ਕਰਦੀ ਆ, ਮੈਨੂੰ ਤਾਂ ਨੂੰਹ ਲੱਗਦੀ ਨੀ, ਮੈਨੂੰ ਤਾਂ ਮੇਰੀ ਧੀ ਲੱਗਦੀ ਹੈਗੀ।
ਹਾਂ, ਇਹ ਤਾਂ ਹੈ। ਮੈਂ ਤਾਂ ਵੀ ਤੈਨੂੰ ਕੋਈ ਸੱਸ ਸਮਝਿਆ ਹੀ ਨਹੀਂਗਾ, ਮੈਂ ਤਾਂ ਉਹਦੀ ਮਾਂ ਹੀ ਸਮਝਿਆ ਗਾ ਤੈਨੂੰ।
ਹੋਰ ਹਾਂ, ਚੱਲ ਜਾ ਰੱਖ ਦੇ ਸਾਂਭ ਦੇ, ਹੋਰ ਸਾਂਭ ਦੇ ਨੀ।
ਲੈ ਆ ਤਾਂ ਹੁਣ ਮੈਂ ਤਾਂ ਲੱਗਦਾ, ਮੈਂ ਤਾਂ ਜੀ ਐਂ ਕਰਦਾ ਘਰੇ ਲਈ ਫਿਰ ਰਹਿਣ ਦਾ।
ਐਂ ਕਰੀ, ਜਦੋਂ ਕਿਤੇ ਹੁਣ ਜਾਂਦੀ ਆਵੇਂਗੀ ਉਦੋਂ ਲੈ ਲਿਆ ਕਰੀ, ਜਾਵੇਂ ਆਵੇਂਗੀ ਹਨਾ।
ਹੂੰ। ਚੰਗਾ।
ਹੋਰ ਐਂ ਕਰ ਲੈ, ਚੱਲ ਜਾ ਰੱਖ ਦੇ।
ਠੀਕ ਆ ਵੀ, ਚੰਗਾ ਚੰਗਾ।
ਹੋਰ
ਇਹ ਮੈਂ ਆਇਆ ਹਨਾ, ਆਪਣੇ ਪਿਆਰ ਨੂੰ ਕੋਈ ਨਜ਼ਰ ਨਾ ਲਾ ਦੇ, ਆਪਣੇ ਮਾਵਾਂ ਧੀਆਂ ਵਰਗਾ ਪਿਆਰ ਹੈਗਾ ਹਨਾ। ਹੋਰ ਵੀ ਰੱਬ ਕਰੇ ਆਪਣਾ ਤਾਂ ਪਿਆਰ ਹੀ ਬਣ ਕੇ ਰਵੇ ਮਾਵਾਂ ਧੀਆਂ ਦਾ।
ਚੱਲ ਕੋਈ ਨਾ, ਐਂ ਪਿਆਰ ਬਣਿਆ ਰਹੇ ਹਨਾ, ਮਾਵਾਂ ਧੀਆਂ ਸੱਸ ਨੂੰਹਾਂ ਦਾ ਹੀ ਪਿਆਰ ਬਣ ਕੇ ਰਹੇ ਹਨਾ।
ਹੋਰ ਹੁਣ ਹਾਂ, ਉਹੀ ਤਾਂ ਗੱਲ ਹੈ।
ਨਾ ਜੇ ਤਾਂ ਚੱਲ ਕਿਹਨੇ ਲਾਉਣੀ ਆਗੀ, ਜਦੋਂ ਆਪਾਂ ਕਿਸੇ ਦੀਆਂ ਗੱਲਾਂ ਚ ਆਉਣੇ ਆਗੇ, ਉਹ ਨਾ ਆਵੇ ਗੱਲਾਂ ਚ, ਨਾ ਆਵੇ ਕਿਸੇ ਦੀਆਂ ਚ।
ਆਉਂਦੇ ਨੀ ਹੈਗੇ ਆਪਣੀਆਂ ਗੱਲਾਂ 'ਚ ਕਿਸੇ ਦੀਆਂ 'ਚ, ਨਜ਼ਰ ਵੀ ਉਹਨਾਂ ਨੂੰ ਲੱਗਦੀ ਹੈ ਜਿਹੜੇ ਆਉਂਦੇ ਨੇਗੇ।
ਹਾਂ, ਆਪਦਾ ਘਰ ਕਿੰਨੀ ਉਹ ਦੇਖੇ।
ਹੋਰ
ਹਾਂ, ਕੁਛ ਭਾਈ ਚੱਲ ਐਂ ਆ, ਕਿਸੇ ਦੀ ਸੁਣੋ ਨਾ ਸੁਣਾਵੋ ਨਾ।
ਹਾਂ, ਇਹ ਤਾਂ ਗੱਲ ਹੈ, ਇਹ ਵੱਡੀ ਗੱਲ ਹੈਗੀ ਆ ਵੀ।
ਹੂੰ।
ਬਾਕੀ ਤੂੰ ਮੈਨੂੰ ਇੰਨੇ ਵਧੀਆ ਸੰਸਕਾਰ ਦਿੰਨੀ ਹੈਗੀ ਦੱਸ।
ਮੈਂ ਤਾਂ ਤੈਨੂੰ ਸਮਝਾਉਂਦੀ ਰਹਿਣੀ ਆ ਭਾਈ, ਸਾਰਾ ਦਿਨ ਆਪਦੀ ਧੀ ਬਣਾ ਕੇ ਸਮਝਾਉਣੀ ਆ ਤੈਨੂੰ ਕੀ ਸਾਰਾ ਕੁਛ ਦੇਖ ਮੱਤਾਂ ਦਿੰਦੀ ਰਹਿਣੀ ਆ ਵੀ ਐ ਨੀ ਪੁੱਤ ਐ ਕਰਨਾ, ਐ ਨੀ ਪੁੱਤ ਐ ਕਰਨਾ ਗਾ, ਸਮਝਾਉਂਦੀ ਆ ਤੂੰ ਵੀ ਭਾਈ ਮੇਰਾ।
ਹੋਰ ਹੁਣ ਹੂੰ। ਫਿਰ ਮੈਂ ਵੀ ਨੀ ਵੀ ਗੁੱਸਾ ਕਰਦੀ, ਮੈਂ ਤਾਂ ਆਪ ਕਹਿੰਦੀ ਆ ਚੱਲ ਕੋਈ ਨੀ, ਮੈਨੂੰ ਮਾਂ ਮਾਵਾਂ ਹੀ ਕਹਿੰਦੀਆਂ ਹੁੰਦੀਆਂ, ਸਮਝਾਉਂਦੀਆਂ ਹੁੰਦੀਆਂ, ਹੋਰ ਦੱਸ।
ਹੂੰ। ਹਾਂ, ਜਿਹਨੇ ਫਿਰ ਮਾਂ ਸਮਝ ਲਈ, ਮਾਂ ਬਣਾ ਲਈ ਹਨਾ, ਫਿਰ ਉਹਨਾਂ 'ਚ ਫਰਕ ਨਹੀਂ ਪੈਂਦਾ, ਸੱਸ ਨੂੰਹਾਂ 'ਚ ਉਹਨਾਂ 'ਚ ਫਰਕ ਨਹੀਂ ਪੈਂਦਾ ਹੁੰਦਾ ਹੈਗਾ।
ਹੂੰ। ਇਹ ਤਾਂ ਹੈਗਾ ਹੀ ਆ।
ਚੱਲ ਇੰਨੇ 'ਚ ਜਵਾਕ ਖੁਸ਼ ਹੋ ਜਾਂਦਾ, ਮੈਂ ਕਿਹਨੂੰ ਦੇਣਾ, ਮੇਰੇ ਕਿਹੜਾ ਕੋਈ ਧੀ ਹੈਗੀ ਹੋਰ, ਇਹੀ ਮੇਰੀ ਧੀ ਹੈ, ਇਹੀ ਮੇਰੀ ਨੂੰਹ ਹੈ। ਉਹਨੇ ਨੀ ਮੈਨੂੰ ਕਦੇ ਉਹ ਕਰਿਆ ਤੂੰ ਆਪਦੇ ਜਵਾਕਾਂ ਉੱਤੋਂ ਦੀ ਕੀ ਹੁੰਦਾ ਗਾ ਹਨਾ, ਆਪਦੇ ਧੀਆਂ ਪੁੱਤ ਉੱਤੋਂ ਦੀ ਕੁਛ ਨਹੀਂ ਹੈਗਾ। ਜੇ ਕੋਈ ਧੀ ਪੁੱਤ ਵੀ ਭਾਈ ਸਮਝੇ ਮਾਂ ਪਿਓ ਨੂੰ, ਫੇਰ ਹੀ ਆਪਾਂ ਨੂੰ ਸਾਰਾ ਕੁਛ ਉਹ ਚੰਗਾ ਲੱਗਦਾ ਗਾ। ਜੇ ਮਾਂ ਪਿਓ ਨੂੰ ਧੀ ਪੁੱਤ ਨਹੀਂ ਸਮਝੂਗਾ ਤੇ ਫਿਰ ਆਪੇ ਮਾਂ ਪਿਓ ਦਾ ਦੁਖੀ ਆ ਚਿੱਤ। ਚੱਲ ਭਾਈ ਹੂੰ ਚੱਲ ਆਪ ਭਾਈ ਉਹ ਕੁਛ ਉਹ ਹੁੰਦੇ ਆ ਕਿ ਕੁਛ ਉਹ ਧੀ ਜਾਂਦੀ ਹੈਗੀ, ਚੱਲ ਇੰਨੇ ਨਾਲ ਟਾਈਮ ਪਾਸ ਹੋ ਜਾਂਦਾ ਹੈਗਾ। ਹੋਰ ਕੀ ਹੈ, ਇੱਥੇ ਲੜ ਕੇ ਕੀ ਲੈਣਾ ਗਾ, ਕੀ ਲੈ ਜਾਂਗੇ, ਕੁਛ ਨਹੀਂ ਲਿਜਾਇਆ ਜਾਂਦਾ। ਮਰ ਗਏ ਤਾਂ ਫਿਰ ਵੀ ਤਾਂ ਇਹੀ ਸਾਂਭਣਗੇ, ਜੇ ਹੁਣ ਹੱਥੀਂ ਆਪ ਦੇ ਦਾਂਗੇ ਚੀਜ਼ਾਂ ਫਿਰ ਕੀ ਹੁੰਦਾ ਗਾ। ਚੱਲ ਟਾਈਮ ਆ ਬਸ ਵਧੀਆ ਹੁੰਦਾ ਭਾਈ, ਇਹੋ ਜਿਹੀਆਂ ਨੂੰਹਾਂ ਧੀਆਂ ਤਾਂ ਘਰ ਘਰ ਆਉਣ। ਚੱਲ ਮੈਂ ਵੀ ਹੁਣ ਇੱਧਰ ਆਰਾਮ ਕਰਦੀ ਆ, ਜਾਂਦੀ ਆ ਇੱਧਰ ਦੇਖ। ਭਾਈ ਮੇਰੇ ਵੀਰੋ ਭੈਣੋ, ਸਾਰੀਆਂ ਸੱਸਾਂ ਨੂੰਹਾਂ ਦਾ ਹੀ ਪਿਆਰ ਬਣਿਆ ਰਹੇ ਜਿਵੇਂ ਕਿ ਸਾਡਾ ਬਣਿਆ ਹੋਇਆ ਗਾ। ਤੇ ਸਾ- ਇਹ ਸਾਡੀ ਵੀਡੀਓ ਸਾਰੀ ਦੇਖ ਕੇ ਸਾਨੂੰ ਸ਼ੇਅਰ ਕਮੈਂਟ ਜ਼ਰੂਰ ਕਰਨਾ, ਸਾ
ਤੇ ਸਾਡੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਜੀ।
ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਨਾ, ਦੱਸੋ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਿਆ ਕਰੋ, ਦੱਸਿਆ ਕਰੋ ਜੇ ਕੋਈ ਕਮੀ ਹੁੰਦੀ ਹੈਗੀ, ਅਸੀਂ ਆਪ ਸੁਧਾਰਿਆ ਕਰਾਂਗੇ। ਧੰਨਵਾਦ ਭਾਈ ਮੇਰੇ ਵੀਰਾਂ ਭੈਣਾਂ ਦਾ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ।